ਪੰਜਾਬ ਦੇ ਸਾਬਕਾ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਕਾਰਜਕਾਰਨੀ ਮੈਂਬਰ ਮਨੋਰੰਜਨ ਕਾਲੀਆ ਨੇ ਇੱਕ ਪ੍ਰੈਸ ਬਿਆਨ ਦੇ ਵਿੱਚ ਕਿਹਾ ਹੈ ਕਿ ਹਾਲ ਹੀ ਦੇ ਵਿੱਚ ਆਏ ਹੜ੍ਹਾਂ ਨੇ ਵਿਆਪਕ ਨੁਕਸਾਨ ਕੀਤਾ ਹੈ, ਜਿਸ ਦੇ ਵਿੱਚ ਚਾਰ ਦਸ਼ਮਲਵ ਅੱਠ ਲੱਖ ਏਕੜ ਤੋਂ ਵੱਧ ਫਸਲਾਂ ਤਬਾਹ ਹੋ ਗਈਆਂ ਨੇ, ਲਗਭਗ ਸਤਾਰਾਂ ਹਜ਼ਾਰ ਘਰ ਨੁਕਸਾਨੇ ਗਏ ਨੇ ਤੇ ਢਾਈ ਲੱਖ ਤੋਂ ਵੱਧ ਪਸ਼ੂ ਪ੍ਰਭਾਵਿਤ ਹੋਏ ਨੇ ਤੇ ਉੱਥੇ ਛਿਆਲੀ ਸੌ ਸਤਵੰਜਾ ਕਿਲੋਮੀਟਰ ਪੇਂਡੂ ਸੜਕਾਂ, ਚਾਰ ਸੌ ਪਚਵੰਜਾ ਪੁਲਾਂ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਹੈ। ਜੇਕਰ ਆਮ ਆਦਮੀ ਪਾਰਟੀ ਸਰਕਾਰ ਨੇ ਮੌਸਮ ਵਿਭਾਗ ਦੀ ਆਮ ਤੋਂ ਵੱਧ ਬਾਰਿਸ਼ ਦੀ ਚੇਤਾਵਨੀ ਨੂੰ ਗੰਭੀਰਤਾ ਦੇ ਨਾਲ ਲਿਆ ਹੁੰਦਾ ਤਾਂ ਇਹਨਾਂ ਹੜ੍ਹਾਂ ਦੇ ਨੁਕਸਾਨ ਤੋਂ ਬਚਿਆ ਜਾ ਸਕਦਾ ਸੀ। ਉੱਥੇ ਉਹਨਾਂ ਅੱਗੇ ਆਪ ਸਰਕਾਰ ਐਸਡੀਆਰਐਫ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੜ੍ਹਾਂ ਦੀ ਤਿਆਰੀ ਤੇ ਸਾਵਧਾਨੀਆਂ ਦੇ ਲਈ ਪਹਿਲਾਂ ਤੋਂ ਹੀ ਉਪਾਅ ਕਰਨ ਦੇ ਵਿੱਚ ਬੁਰੀ ਤਰ੍ਹਾਂ ਅਸਫਲ ਰਹੀ ਹੈ। ਉਹਨਾਂ ਕਿਹਾ ਕਿ ਐਸਡੀਆਰਐਫ ਦਿਸ਼ਾ ਨਿਰਦੇਸ਼ਾਂ ਹੜ੍ਹ ਪ੍ਰਬੰਧਨ ਦੇ ਲਈ ਇੱਕ ਸਰਗਰਮ ਪਹੁੰਚ ਉੱਤੇ ਜ਼ੋਰ ਦਿੰਦੇ ਨੇ। ਤਿਆਰੀ, ਰੋਕਥਾਮ ਤੇ ਹੜ੍ਹ ਪ੍ਰਬੰਧਨ ਦੇ ਲਈ ਇੱਕ ਸਰਗਰਮ ਪਹੁੰਚ ਹੁੰਦੀ ਹੈ। ਉਹਨਾਂ ਕਿਹਾ ਕਿ ਗੱਲ ਧਿਆਨਯੋਗ ਹੈ ਕਿ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ ਸੁਲਤਾਨਪੁਰ ਲੋਧੀ, ਪਟਿਆਲਾ, ਰੋਪੜ, ਡੇਰਾਬੱਸੀ ਤੇ ਪੰਜਾਬ ਦੇ ਹੋਰ ਖੇਤਰਾਂ ਦੇ ਵਿੱਚ ਲਗਾਤਾਰ ਮੀਂਹ ਪੈਣ ਕਾਰਨ ਇੱਕ ਹਜ਼ਾਰ ਛਪੰਜਾ ਪਿੰਡ ਹੜ੍ਹਾਂ ਦੀ ਮਾਰ ਹੇਠ ਆ ਗਏ ਸਨ। ਤਾਂ ਦੋ ਹਜ਼ਾਰ ਤੇਈ ਦੇ ਵਿਨਾਸ਼ਕਾਰੀ ਹੜ੍ਹਾਂ ਤੋਂ ਬਾਅਦ ਪੰਜਾਬ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੀ ਇੱਕ ਸਾਂਝੀ ਕਮੇਟੀ ਨੇ ਹੜ੍ਹ ਦੇ ਜੋਖਮ ਨੂੰ ਘਟਾਉਣ ਦੇ ਲਈ ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਸਤਲੁਜ, ਬਿਆਸ ਤੇ ਘੱਗਰ ਦਰਿਆਵਾਂ ਦੇ ਹੜ੍ਹਾਂ ਦੇ ਮੈਦਾਨਾਂ ਦੇ ਲਈ ਇੱਕ ਜੋਖਮ ਸਰਵੇਖਣ ਦਾ ਪ੍ਰਸਤਾਵ ਰੱਖਿਆ ਸੀ। ਤਾਂ ਸਤਲੁਜ ਦਰਿਆ ਦੇ ਡਿਜੀਟਲ ਐਲੀਵੇਸ਼ਨ ਮਾਡਲ ਦੇ ਲਈ ਅੱਠ ਦਸ਼ਮਲਵ ਬਾਨਵੇਂ ਕਰੋੜ ਦੀ ਅਨੁਮਾਨਿਤ ਲਾਗਤ ਦੇ ਬਾਵਜੂਦ ਆਪ ਸਰਕਾਰ ਪੰਦਰਾਂ ਮਹੀਨਿਆਂ ਤੋਂ ਵੱਧ ਸਮੇਂ ਤੋਂ ਇਸ ਪ੍ਰੋਜੈਕਟ ਦੇ ਲਈ ਟੈਂਡਰ ਜਾਰੀ ਕਰਨ ਦੇ ਵਿੱਚ ਅਸਫਲ ਵੀ ਰਹੀ ਹੈ।
ਹਾਂਜੀ, ਕਰ ਦਈਏ ਜੀ। ਅੱਜ ਸਾਡੇ ਵਿੱਚ ਸ਼੍ਰੀ ਮਨੋਰੰਜਨ ਕਾਲੀਆ ਜੀ, ਪੂਰਵ ਪ੍ਰਦੇਸ਼ ਅਧਿਅਕਸ਼ ਔਰ ਐਕਸ ਕੈਬਨਿਟ ਮਿਨਿਸਟਰ ਪੰਜਾਬ, ਸਾਡੇ ਵਿੱਚ ਬਹੁਤ ਹੀ ਅਹਿਮ ਪ੍ਰੈਸ ਕਾਨਫਰੰਸ ਕਰਨ ਲਈ ਸਾਡੇ ਵਿੱਚ ਪਹੁੰਚੇ ਨੇ। ਮੈਂ ਹੁਣ ਬੇਨਤੀ ਕਰੂੰਗਾ ਸ਼੍ਰੀ ਮਨੋਰੰਜਨ ਕਾਲੀਆ ਜੀ ਨੂੰ, ਉਹ ਤੁਹਾਡੇ ਨਾਲ ਰੂਬਰੂ ਹੋਣਗੇ। ਸ਼੍ਰੀ ਮਨੋਰੰਜਨ ਕਾਲੀਆ ਜੀ।
ਪੱਤਰਕਾਰ ਸਾਥੀਓ, ਸਾਰਿਆਂ ਨੂੰ ਨਮਸਕਾਰ। ਅੱਜ ਦੀ ਪ੍ਰੈਸ ਕਾਨਫਰੰਸ ਜਿਹੜਾ ਆਮ ਆਦਮੀ ਪਾਰਟੀ ਨੇ ਜਿਹੜਾ ਫਲੱਡ ਕ੍ਰਾਈਸਿਸ ਮੈਨੇਜਮੈਂਟ 'ਚ it has totally failed. ਦੇਖੋ, ਇਸ ਫਲੱਡ ਦੇ ਵਿੱਚ ਲਗਭਗ ਚਾਰ ਪੁਆਇੰਟ ਅੱਠ ਲੱਖ ਏਕੜ ਦਾ ਨੁਕਸਾਨ ਹੋਇਆ, ਸਤਾਰਾਂ ਹਜ਼ਾਰ ਹਾਊਸਿਸ ਡੈਮੇਜ ਹੋਏ, ਛਿਆਲੀ ਸੌ ਕਿਲੋਮੀਟਰ ਸੜਕਾਂ ਡੈਮੇਜ ਹੋਈਆਂ, ਢਾਈ ਲੱਖ ਲਾਈਵ ਸਟਾਕ ਹੋਇਆ। ਸਵਾਲ ਇਹ ਹੈ ਕਿ ਕੋਈ ਵੀ ਸਰਕਾਰ ਹੋਵੇ, ਕੋਈ ਵੀ ਸਮਾਂ ਹੋਵੇ, ਫਿਰ ਇਹ ਹੁੰਦਾ ਕਿ ਜਿਹੜੀ ਸਰਕਾਰ ਇੱਕ ਕੰਟੀਨਿਊਸ ਪ੍ਰੋਸੈਸ ਵੀ ਹੈ, ਇੱਕ ਪਾਰਟੀ ਦੀ ਆਂਦੀ ਹੈ ਸਰਕਾਰ, ਦੂਸਰੀ ਪਾਰਟੀ ਦੀ ਆ ਜਾਂਦੀ ਹੈ, ਤੀਸਰੀ ਆ ਜਾਂਦੀ ਹੈ। ਤੇ ਫਿਰ ਇੱਕ ਪਾਸਟ ਰਿਕਾਰਡ ਵੀ ਹੁੰਦਾ, ਪਾਸਟ ਹਿਸਟਰੀ ਵੀ ਹੁੰਦੀ ਹੈ, ਉਹਨੂੰ ਵੀ ਫੋਲੋ ਕਰਦੇ ਹਾਂ ਅਸੀਂ। ਔਰ ਜਿਹੜੇ ਫਲੱਡ ਸਾਈਕਲ ਹੈ, ਉਹ ਉਹ ਵੀ ਦੌਰਾਨ ਆਉਂਦੇ ਰਹਿੰਦੇ ਆ ਕਿ ਵੀ ਤਿੰਨ ਸਾਲ, ਦੋ ਸਾਲ, ਚਾਰ ਸਾਲ ਬਾਅਦ ਤੋਂ ਵੀ ਸਬਕ ਸਿੱਖਦਾ ਇਨਸਾਨ। ਹੁਣ ਤੁਸੀਂ ਦੇਖੋ ਕਿ ਬਾਈ 'ਚ ਸਰਕਾਰ ਆਈ ਔਰ ਪੱਚੀ ਦੇ ਵਿੱਚ ਮੀਟਰੋਲੋਜੀਕਲ ਡਿਪਾਰਟਮੈਂਟ ਅਪ੍ਰੈਲ ਦੇ ਵਿੱਚ ਕਹਿ ਰਿਹਾ ਕਿ ਵੀ ਮੋਰ ਦੈਨ ਐਕਸਪੈਕਟਡ ਰੇਨਸ ਹੋਣੀ ਹੈ, ਹੈਵੀ ਰੇਨਸ ਹੋਣੀ ਹੈ। ਜਦੋਂ ਤੁਹਾਡਾ ਮੀਟਰੋਲੋਜੀਕਲ ਡਿਪਾਰਟਮੈਂਟ ਤੁਹਾਨੂੰ ਅਗਾਹ ਕਰ ਰਿਹਾ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਪ੍ਰੀਐਮਪਟਿਵ ਮੈਯਰਸ ਲਵੋ, ਠੀਕ ਹੈ। ਫਿਰ S D R F, State Disaster Response Force, ਉਹਦੀਆਂ ਗਾਈਡਲਾਈਨਸ ਹੈਗੀਆਂ ਉਹਦੀਆਂ ਗਾਈਡਲਾਈਨਸ ਹੈਗੀਆਂ ਕਿ ਵੀ ਤੁਸੀਂ ਪ੍ਰੀਐਮਪਟਿਵ ਮੈਯਰਸ ਲੈਣੇ ਆ, ਮਿਟੀਗੇਟ ਕਿੱਦਾਂ ਕਰ ਸਕਦੇ ਆ ਫਲੱਡ ਇਫੈਕਟਸ ਨੂੰ, ਉਹ ਤੁਸੀਂ ਫੋਲੋ ਕਰ ਲਓ। ਕੋਈ ਫੋਲੋ ਨਹੀਂ ਕੀਤਾ। ਫਿਰ ਤੁਸੀਂ ਆਪਣਾ ਇੱਕ ਐਕਸਪੀਰੀਅੰਸ ਹੋਇਆ ਤੁਹਾਨੂੰ, ਦੋ ਹਜ਼ਾਰ ਤੇਈ ਦੇ ਵਿੱਚ ਫਲੱਡਸ ਆਏ ਸੀਗੇ, ਇੱਕ ਹਜ਼ਾਰ ਛਪੰਜਾ ਵਿਲੇਜੇਸ ਉਦੋਂ ਵੀ ਡੈਮੇਜ ਹੋਏ, ਉਦੋਂ ਵੀ ਜਿਹੜਾ ਹੈਗਾ ਪਾਣੀ 'ਚ ਉੱਥੇ ਵੀ ਆਇਆ। ਹੁਣ ਹੁਣ ਦੋ ਹਜ਼ਾਰ ਦੇ ਕਰੀਬ ਆਇਆ, ਤੇਈ ਸੌ ਵਿਲੇਜੇਸ ਜਿਹੜੇ ਇਫੈਕਟ ਹੋਏ। ਤੁਸੀਂ ਤੇਈ ਚੋਂ ਸਬਕ ਲੈ ਲੈਂਦੇ, ਉਹ ਵੀ ਨਹੀਂ ਦਿੱਤਾ। ਫਿਰ ਤੇਈ ਚ ਇੱਕ ਜੁਆਇੰਟ ਕਮੇਟੀ ਬਣੀ ਹੈਗੀ ਹੈ ਤਿੰਨ ਸਟੇਟਾਂ ਦੀ, ਉਹਦੇ ਚ ਪੰਜਾਬ, ਹਿਮਾਚਲ, ਉੱਤਰਾਖੰਡ। ਉਹਨੇ ਚੌਵੀ ਚ ਬਣੀ ਸੀਗੀ ਇਹ ਫਲੱਡਸ ਨੂੰ ਦੇਖਦੇ ਹੋਏ ਤੇਈ ਦੇ, ਔਰ ਉਹਨਾਂ ਨੇ ਇੱਕ ਰਿਪੋਰਟ ਦਿੱਤੀ ਔਰ ਰਿਪੋਰਟ ਦੇ ਵਿੱਚ ਕਿਹਾ ਕਿ ਤੁਸੀਂ ਜਿਹੜਾ ਨਾ ਇੱਕ ਸਰਵੇ ਕਰਵਾਓ, ਸਰਵੇ ਜਿਹੜਾ ਹੈਗਾ ਕਿ ਵੀ ਹੈਜ਼ਰਡਸ ਕਿੱਥੋਂ ਕਿੱਥੋਂ ਹੈਗੇ ਆ। ਔਰ ਪੰਦਰਾਂ ਮਹੀਨੇ ਇਹਨਾਂ ਨੇ ਟੈਂਡਰ ਨਹੀਂ ਫਲੋਟ ਕੀਤਾ। ਅੱਠ ਪੁਆਇੰਟ ਬਾਨਵੇਂ ਕਰੋੜ ਦਾ ਜਿਹੜਾ ਟੈਂਡਰ ਸੀਗਾ, ਆਪਾਂ ਹੱਥ ਤੇ ਹੱਥ ਧਰੇ ਦੇ ਧਰੇ ਤੇ ਬੈਠੇ ਗਏ। ਔਰ ਫਿਰ ਬੰਦਾ ਨਹੀਂ ਤਾਂ ਪਾਸਟ ਹਿਸਟਰੀ ਹੁੰਦੀ, ਹੁਣ ਮਾਧੋਪੁਰ ਫਲੱਡ ਗੇਟਸ ਹੈ, ਉਹਦੀ ਰਿਪੇਅਰ ਐਂਡ ਮੇਨਟੇਨੈਂਸ ਤਾਂ ਕਰਵਾ ਲਓ ਮਹਾਰਾਜ, ਉਹ ਵੀ ਨਹੀਂ ਕਰਵਾਏ, ਉਹ ਵੀ ਨਹੀਂ ਕਰਵਾਏ। ਇਫੈਕਟ ਕੀ ਹੋਇਆ ਕਿ ਜਦੋਂ ਦੋ ਲੱਖ ਕਿਊਸਿਕ ਵਾਟਰ ਆਇਆ ਤੇ ਫਿਰ ਤੁਸੀਂ ਪਠਾਨਕੋਟ, ਗੁਰਦਾਸਪੁਰ ਫਲੱਡ ਆ ਗਈ।
ਕੋਈ ਐਕਸਪੀਰੀਅੰਸ ਕਿਤੋਂ ਸਬਕ ਨਹੀਂ ਲੈਣਾ। ਚਲੋ, ਨੁਕਸਾਨ ਹੋ ਗਿਆ ਪੰਜਾਬ ਦਾ, ਪ੍ਰਧਾਨ ਮੰਤਰੀ ਆ ਰਹੇ ਆ। ਜੇ ਪ੍ਰਧਾਨ ਮੰਤਰੀ ਆ ਰਹੇ ਹੈ, ਤੁਸੀਂ ਕਮ ਸੇ ਕਮ ਆਪਣੀ ਮਿਨਿਸਟਰਸ ਦੀ ਕੈਬਨਿਟ ਦੀ ਇੱਕ ਬੈਠਕ ਕਰੋ, ਕਿੰਨਾ ਨੁਕਸਾਨ ਹੋਇਆ ਅਸੀਂ ਦੱਸੀਏ ਤਾਂ ਸਹੀ। ਹੁਣ ਚਾਹੀਦਾ ਤੇ ਇਹ ਸੀਗਾ ਕਿ ਉਸ ਦਿਨ ਪ੍ਰਾਈਮ ਮਿਨਿਸਟਰ ਦੀ ਬੈਠਕ 'ਚ Chief Minister should have been present. ਮੁੱਖ ਮੰਤਰੀ ਜਾਂਦੇ, ਫਾਈਨਾਂਸ ਮਿਨਿਸਟਰ ਜਾਂਦੇ। ਚਲੋ, ਮੁੱਖ ਮੰਤਰੀ ਬਿਮਾਰ ਸੀਗੇ, ਫਾਈਨਾਂਸ ਮਿਨਿਸਟਰ ਜਾਂਦੇ। ਨਹੀਂ ਗਏ। ਕਿਹਨੂੰ ਭੇਜਿਆ? ਇੱਕ ਖੁੱਡੀਆਂ, ਇੱਕ ਮੁੰਡੀਆਂ, ਜੂਨੀਅਰ ਮਿਨਿਸਟਰਸ ਭੇਜਤੇ, ਚੀਫ ਸੈਕਟਰੀ ਗਿਆ। ਹੁਣ ਉੱਥੇ ਪ੍ਰਾਈਮ ਮਿਨਿਸਟਰ ਨੇ ਪੁੱਛਿਆ ਕਿ ਵੀ ਕਿੰਨਾ ਨੁਕਸਾਨ ਹੋਇਆ। ਹੁਣ ਚੀਫ ਸੈਕਟਰੀ ਦੇ ਵਿਊਜ਼ ਲਗਭਗ ਤੇਰਾਂ ਹਜ਼ਾਰ ਕਰੋੜ ਦੇ ਕਰੀਬ ਹੋਇਆ, ਤੇ ਉਹ ਕਹਿੰਦੇ ਜੀ ਸਾਨੂੰ ਵੀਹ ਹਜ਼ਾਰ ਕਰੋੜ ਦੇ ਦਿਓ। ਉਹ ਭਾਈ, ਤੁਸੀਂ ਆਪਣੇ ਘਰ 'ਚ ਇੱਕ ਫੈਸਲਾ ਤਾਂ ਕਰ ਲਓ।